ਇਹ ਗੱਲ ਕਰਦੇ ਪਏ ਸੀ ਉਹਨਾਂ ਦੇ ਨਾਲ, ਉਹ ਹੱਥੋਂ ਜਦੋਂ ਇਹਨਾਂ ਨੂੰ ਪਿਆ, ਇਹਨਾਂ ਨੂੰ ਬਚਾਉਣ ਲਈ ਉਹਨੇ ਜਦੋਂ ਮਾਰਨਾ ਸ਼ੁਰੂ ਕਰ ਦਿੱਤਾ ਤੇ ਮੇਰੇ ਵੀ ਇਸ ਤਰ੍ਹਾਂ ਮਾਰਿਆ ਤੇ ਇਹਨਾਂ ਦੇ ਵੀ ਲੱਗੀਆਂ ਤੇ ਉਹ ਤੇ ਇੱਜ਼ਤ ਨੂੰ ਹੱਥ ਪਾਉਣ ਨੂੰ ਪੈਂਦਾ ਪਿਆ ਸੀ।
ਤੁਸੀਂ ਉਦੋਂ ਕਿੱਥੇ ਸੀ ਤੁਹਾਨੂੰ?
ਮੈਂ ਬਚਾਉਣ ਲਈ ਹੋਈ ਗਈ ਹਾਂ ਕਿ ਇਹ ਜਦੋਂ ਮਾਰਦਾ ਪਿਆ ਸੀ ਇਹਨਾਂ ਨੂੰ ਤੇ ਫਿਰ ਉਹਦੀ ਸੋਟੀਆਂ ਲੈ ਕੇ ਆ ਗਏ, ਹੱਥ 'ਚ ਕੁਲਹਾੜੀ ਫੜੀ ਦੀ ਸੀ ਉਹਨਾਂ ਨੇ।
ਹੁਣ ਮੰਗ ਕੀ ਕਰਦੇ ਜੀ ਤੁਸੀਂ?
ਅਸੀਂ ਇਹ ਇੱਥੋਂ ਗੁੰਡਾਗਰਦੀ ਹਟਾਓ, ਇਹਨਾਂ ਨੇ ਇੱਥੇ ਗਲਤ ਕੰਮ ਇਹਨਾਂ ਦਾ ਚੱਲਦਾ ਪਿਆ। ਸਾਡੇ ਆਪਣੀ ਸਾਰੀ ਫੈਮਿਲੀ ਅੰਦਰ ਰਹਿੰਦੀ ਹੈ, ਰੈਜੀਡੈਂਟ ਹੈ ਸਾਡਾ ਆਪਣਾ, ਤੇ ਸਾਡੇ ਬੱਚੇ ਵੀ ਘਰ ਆਉਂਦੇ ਨੇ ਤੇ ਇਹਨਾਂ ਦੇ ਇੱਥੇ ਗਲਤ ਕੰਮ ਚੱਲਦਾ ਪਿਆ, ਇਹਨਾਂ ਦਾ ਇੱਥੋਂ ਹਟਾਇਆ ਜਾਵੇ ਇਹ ਕੰਮ।
ਸਰ, ਮੇਰਾ ਨਾਮ ਸੰਜੀਵ ਸਰੀਨ ਹੈ। ਮੈਂ ਉੱਥੇ 7 ਨਾਲਾ ਰੋਡ 'ਤੇ ਅਸੀਂ ਪਿਛਲੇ 50-60 ਸਾਲ ਤੋਂ ਰਹਿ ਰਹੇ ਹਾਂ। ਇਹ ਸਾਡੀ ਜਗ੍ਹਾ ਦੇ ਉੱਤੇ ਇੱਕ ਸਰਦਾਰ ਜੀ ਨੇ ਜਗ੍ਹਾ ਖਰੀਦੀ ਹੈ ਸਾਡੀ ਚਾਚੀ ਕੋਲੋਂ ਅਤੇ ਉਹਦੇ ਉੱਪਰ ਝੂਠੇ ਕਾਗਜ਼ਾਤਾਂ ਨਾਲ ਇਹਨੇ ਰਜਿਸਟਰੀ ਕਰਵਾਈ ਅਤੇ ਸਾਡੀ ਜਗ੍ਹਾ ਦੇ ਉੱਤੇ ਪ੍ਰਾਈਵੇਟ ਜਿਹੜਾ ਰਸਤਾ ਉਹਦੇ ਉੱਤੇ ਵੀ ਇਹਨੇ 3 ਫੁੱਟ ਕਬਜ਼ਾ ਕਰਕੇ ਅਤੇ ਬਿਲਡਿੰਗ ਬਣਾਈ ਹੈ। ਸਾਡੇ ਕੋਰਟ ਕੇਸ ਚੱਲ ਰਹੇ ਨੇ ਅਤੇ ਅਸੀਂ ਕੋਰਟ ਕੇਸ ਦੇ ਵਿੱਚੋਂ ਸਾਨੂੰ ਸਟੇਅ ਵੀ ਮਿਲਿਆ। ਇਹ ਰਿਟਾਇਰਡ ਪੁਲਿਸ SHO ਹੋਣ ਕਰਕੇ ਸਰਦਾਰ ਅਮਰਜੀਤ ਸਿੰਘ ਟੋਕਾ, ਜਿਹੜਾ ਕਿ ਇੱਕ ਡਿਸਮਿਸਡ ਹੈਗਾ, ਪਤਾ ਨਹੀਂ ਕਿਸ ਤਰ੍ਹਾਂ ਬਹਾਲ ਹੋਇਆ, ਕਿਸ ਤਰ੍ਹਾਂ ਨਹੀਂ, ਅਤੇ ਇਹ ਪੈਨਸ਼ਨ ਵੀ ਲੈ ਰਿਹਾ ਸਰਕਾਰ ਕੋਲੋਂ ਅਤੇ ਇਹਦੀ ਪੁਲਿਸ ਵਿੱਚ ਚੱਲਦੀ ਹੈ ਅਤੇ ਇਹਨੇ ਨਜਾਇਜ਼ ਕਬਜ਼ਾ ਕਰਕੇ ਅਤੇ ਬਿਲਡਿੰਗ ਵੀ ਖੜ੍ਹੀ ਕਰ ਲਈ, ਜਿਸ ਨੂੰ ਕਾਰਪੋਰੇਸ਼ਨ ਨੇ ਇੱਕ ਵਾਰੀ ਆ ਕੇ ਢਾਇਆ ਅਤੇ ਉਸ ਦੇ ਬਾਅਦ ਇਹਨੇ ਫਿਰ ਦੁਬਾਰਾ ਬਣਾਈ ਹੈ ਬਿਲਡਿੰਗ। ਬਿਲਡਿੰਗ ਬਣਾਉਣ ਦੇ ਬਾਅਦ ਕੰਟੈਂਪਟ ਆਫ ਕੋਰਟ the case ਵੀ ਚੱਲ ਰਿਹਾ, ਸਟੇਅ ਹੋਣ ਦੇ ਬਾਵਜੂਦ ਇਹਨੇ ਬਣਾਈ। ਅੱਜ ਉੱਥੇ ਹੋਟਲ ਵੀ ਚਲਾ ਰਿਹਾ ਇੱਕ ਗੋਲਡਨ ਸਪੂਨ ਦੇ ਨਾਮ 'ਤੇ ਉੱਤੇ, ਉੱਥੇ ਸੈਕਸ ਰੈਕਟ ਵੀ ਚਲਾ ਰਿਹਾ, ਜਿਸ ਨੂੰ ਪੁਲਿਸ ਦੇਖਦੇ ਹੋਏ ਵੀ ਅਣਦੇਖਾ ਕਰ ਰਹੀ ਹੈ।
ਕੀ ਗੱਲ ਕੀ ਹੋਈ ਜਿਹਨਾਂ ਕੁੱਟਮਾਰ ਹੋਈ ਜਿਹੜੀ ਅੱਜ?
ਜਿਹੜਾ ਇੱਥੇ ਗੇਟ ਦੇ ਅੱਗੇ ਇਹਨੇ ਸਾਡੇ ਰੈਂਪ ਬਣਾ ਦਿੱਤਾ, ਜਿਸ ਦੇ ਨਾਲ ਸਾਡੀ ਨਾ ਕੋਈ ਸਕੂਟਰ ਟੱਪਦਾ ਸੀ ਅਤੇ ਨਾ ਹੀ ਕੋਈ ਕਾਰ ਟੱਪਦੀ ਸੀ। ਅੱਜ ਉੱਥੇ ਇੱਕ ਗੇਟ ਲੱਗਿਆ ਲਗਾਉਣ ਨੂੰ ਬੇਨਤੀ ਕੀਤੀ ਗਈ ਹੱਥ ਜੋੜ ਕੇ, ਸਰਦਾਰ ਜੀ ਇਹ ਕੰਮ ਨਾ ਕਰੋ, ਅਤੇ ਇਹ ਉਸ 'ਤੇ ਇਹਨੇ ਗਾਲੀ ਗਲੋਚ ਕੀਤੀ, ਗਾਲਾਂ ਕੱਢੀਆਂ ਅਤੇ ਮੇਰਾ ਭਰਾ ਜਿਹੜਾ ਸਕੂਟਰ 'ਤੇ ਬਾਹਰ ਨਿਕਲਣ ਲੱਗਿਆ ਉਹਨੂੰ ਲੱਤ ਮਾਰ ਕੇ ਥੱਲੇ ਸੁੱਟ ਦਿੱਤਾ। ਇਹਨਾਂ ਨੇ ਲੇਬਰ ਨਾਲ ਮਿਲ ਕੇ ਅਤੇ ਇਹਦੇ ਮੁੰਡੇ ਨੇ ਅੰਦਰੋਂ ਲੇਬਰ ਭੇਜੀ, ਜਾ ਕੇ ਇਹਨਾਂ ਨੂੰ ਕੁੱਟੋ ਮਾਰੋ ਅਤੇ ਅਸੀਂ ਦੇਖ ਲਾਂਗੇ। ਸਾਡੀ ਪੁਲਿਸ 'ਚ ਚੱਲਦੀ ਹੈ, ਪੁਲਿਸ ਸਾਡੀ ਜੇਬ 'ਚ ਹੈ, ਪੋਲੀਟੀਸ਼ੀਅਨ ਮਿਨਿਸਟਰ ਸਾਰੇ ਸਾਡੀ ਜੇਬ 'ਚ ਹੈ, ਅਸੀਂ ਆਪੇ ਦੇਖ ਲਾਂਗੇ, ਇਹਨਾਂ ਨੂੰ ਮਾਰੋ ਕੁੱਟੋ। ਜਨਾਨੀਆਂ ਦੇ ਕੱਪੜੇ ਫਾੜੇ, ਜਨਾਨੀਆਂ ਨੂੰ ਗਲਤ ਤਰੀਕੇ ਨਾਲ ਇਹਨਾਂ ਨੇ ਛੂਹਿਆ ਅਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਿਹੜੀਆਂ ਕਿ ਸੁਣੀਆਂ ਨਹੀਂ ਜਾ ਸਕਦੀਆਂ।
ਕੀ ਨਾਂ?
ਅਮਰਜੀਤ ਸਿੰਘ ਟੋਕਾ।
ਕੌਣ ਕੌਣ ਮੈਂਬਰ?
ਉਹਨਾਂ ਦਾ ਇੱਕ ਬੇਟਾ ਹੈ ਨਵਦੀਪ ਸਿੰਘ, ਜਿਹਨੇ ਅੰਦਰੋਂ ਹੋਟਲ ਦੇ ਅੰਦਰੋਂ ਬੈਠ ਕੇ ਲੇਬਰ ਬਾਹਰ ਭੇਜੀ ਸਾਨੂੰ ਕੁੱਟਣ ਲਈ। ਪੁਲਿਸ ਦੇ ਵਿੱਚ ਕੰਪਲੇਂਟ ਕਰ ਰਹੇ ਹਾਂ ਅਸੀਂ ਅਤੇ ਉਹ ਕਹਿੰਦੇ ਸਾਨੂੰ ਐਪਲੀਕੇਸ਼ਨ ਦਿਓ ਟਾਈਪ ਕਰਾ ਕੇ, ਉਹ ਟਾਈਪ ਕਰਾ ਕੇ ਦਿੰਦੇ ਹਾਂ। ਆਪਣਾ ਅਸੀਂ ਡਾਕਟਰੀ ਮੁਆਇਨਾ ਕਰਾਉਣ ਆਏ ਹਾਂ। ਇਹ ਚੀਜ਼ ਦੀ ਸਾਰੀ ਤਸਦੀਕ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ, ਫੋਟੋਆਂ ਵੀ ਹੈਗੀਆਂ ਨੇ ਅਤੇ ਇਹਨਾਂ ਦੇ ਘਰ ਜਿਹੜੇ ਹੋਟਲ ਦੇ ਵਿੱਚ ਕੈਮਰੇ ਲੱਗੇ, ਉੱਥੋਂ ਵੀ ਤਸਦੀਕ ਕੀਤੀ ਜਾ ਸਕਦੀ ਹੈ ਕਿ ਮਾਰ ਕੁਟਾਈ ਕਿਸ ਤਰ੍ਹਾਂ ਹੋਈ ਅਤੇ ਕਿਸ ਤਰ੍ਹਾਂ ਨਹੀਂ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹਨਾਂ ਕੋਲੋਂ ਬਚਾਇਆ ਜਾਵੇ, ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਨਹੀਂ ਤਾਂ ਕਿਸੇ ਵੀ ਬੰਦੇ ਨੂੰ ਇਹ ਜਾਨੋਂ ਮਾਰ ਦੇਣਗੇ।
ਉਹ ਕਹਿੰਦੇ ਬਾਹਰ ਤੇ ਤੁਹਾਨੂੰ ਅਸੀਂ ਜਾਨੋਂ ਮਾਰ ਦੇਣਾ, ਵੇਖਾਂਗੇ ਕਿ ਤੁਸੀਂ ਕਿਸ ਤਰ੍ਹਾਂ ਨਿਕਲ ਸਕਦੇ ਹੋ ਇੱਥੋਂ। ਤੇ ਰੋਜ਼ ਇੱਥੋਂ ਹੀ ਜਾਣਾ ਨਾ ਕੰਮ 'ਤੇ।
ਹੁਣ ਪੂਰੀ ਗੁੰਡਾਗਰਦੀ।
ਗੁੰਡਾਗਰਦੀ ਪੂਰੀ ਹੈ। ਉਹ ਕਹਿੰਦੇ ਜੀ ਅਸੀਂ ਗੋਲੀਆਂ ਮਾਰ ਦੇਣੀਆਂ ਤੁਹਾਨੂੰ।
ਅਤੇ ਉਹਦੇ ਮੁੰਡੇ ਨੇ ਕਿਹਾ ਵੀ ਇਹਨੇ ਲਿਆ ਅੰਦਰੋਂ ਹਥਿਆਰ ਕੱਢ ਅਤੇ ਅੱਜ ਇਹਨਾਂ ਨੂੰ ਗੋਲੀਆਂ ਮਾਰ ਕੇ ਇਹਨਾਂ ਦਾ ਸਿਆਪਾ ਹੀ ਮੁਕਾ ਦਈਏ। ਚੋਣ ਜਾਬਤਾ ਲੱਗੀ ਹੋਣ ਦੇ ਬਾਵਜੂਦ ਇਹਨਾਂ ਨੇ ਹਥਿਆਰ ਰੱਖੇ ਹੋਏ ਨੇ ਆਪਣੇ ਕੋਲ, ਜਿਹੜੇ ਕਿ ਇਹਨਾਂ ਨੇ ਜਮ੍ਹਾਂ ਨਹੀਂ ਕਰਾਏ ਹਾਲੇ ਤੱਕ।
ਕੀ ਇਹ ਪਰਿਵਾਰ ਦੇ ਮੈਂਬਰ ਹੈ ਕਿ
ਜਾਂ ਦੋ ਨੰਬਰੀ ਹੈ।
ਸਾਡੇ
ਫੈਮਿਲੀ ਰਹਿੰਦੀ ਹੈ ਕਿ ਜਾਂ ਕੀ?
ਨਾ।
ਕੋਈ ਨਹੀਂ ਰਹਿੰਦੀ ਜੀ। ਸੈਕਸ ਰੈਕੇਟ ਚਲਾਉਣ ਲਈ ਉੱਤੇ ਕਮਰੇ ਬਣਾਏ ਦੇ, ਹੋਟਲ ਖੋਲ੍ਹਿਆ ਦਾ ਅਤੇ ਥੱਲੇ ਰੈਸਟੋਰੈਂਟ ਖੋਲ੍ਹਿਆ ਦਾ।
ਹੋਟਲ ਖੋਲ੍ਹਿਆ।
ਇਹ ਇਹਨਾਂ ਦਾ ਕੰਮ ਹੈ, ਕੋਈ ਕੰਮ ਨਹੀਂ ਹੈ। ਪੁਲਿਸ ਦੇ ਨਾਲ ਰਲ ਕੇ ਸਾਰਾ ਕੰਮ ਚੱਲ ਰਿਹਾ।
ਤੇ ਕਿਹੜਾ ਏਰੀਆ?
Satej Nala road, Amar avenue, opposite air force station ਦਾ ਇਲਾਕਾ ਹੈ। ਇੱਥੇ ਨਿੱਤ ਨਈਆਂ ਸ਼ਾਮ ਨੂੰ ਕਾਰਾਂ ਆ ਕੇ ਖੜ੍ਹੀਆਂ ਹੋ ਜਾਂਦੀਆਂ, ਸ਼ਰੇਆਮ ਸ਼ਰਾਬ ਪੀਂਦੇ ਨੇ, ਲੜਕੀਆਂ ਲੈ ਕੇ ਆਉਂਦੇ ਨੇ, ਜਿਹਨੂੰ ਕਿ ਪੁਲਿਸ ਰੋਕਦੀ ਨਹੀਂ। ਕੋਈ ਮੰਗ ਹੈ ਕਿ ਸਾਨੂੰ ਇਹਨਾਂ ਕੋਲੋਂ ਬਚਾਇਆ ਜਾਵੇ।
ਕੰਟੋਨਮੈਂਟ ਇੱਕ ਨੰਬਰ।
ਇੱਕ ਮਸਲਾ ਆਇਆ ਤੁਹਾਡੇ ਕੋਲ, ਇਹ ਦਰਖਾਸਤ ਆਈ ਇੱਕ ਮੈਸ ਦੇ ਲਾਗੋਂ ਏਅਰਪੋਰਟ ਰੋਡ ਤੋਂ, ਉਹਦਾ ਕੀ ਮਸਲਾ ਕੀ ਹੈ?
ਜੀ। ਇਹਨਾਂ ਦੇ ਪੁਰਾਣੇ ਕੋਰਟ ਕੇਸ ਚੱਲਦੇ ਆ, ਉਸ ਸੰਬੰਧੀ ਇਹਨਾਂ ਦਾ ਅੱਜ ਕੋਈ ਲੜਾਈ ਝਗੜਾ ਹੋਇਆ। ਪਾਰਟੀ ਨੇ ਹੁਣ ਮੈਡੀਕਲ ਕਰਾਇਆ, ਜੋ MLR report ਆਊਗੀ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤੇ ਇਹਨਾਂ ਵੱਲੋਂ ਸਰ ਕਿਹਾ ਜਾ ਰਿਹਾ ਵੀ ਸਾਡੇ ਘਰ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਸੀ, ਉਹਨਾਂ ਤੇ ਵੀ ਹੱਥ ਚੁੱਕਿਆ ਗਿਆ ਗਾ।
ਜੋ ਵੈਰੀਫਾਈ ਕਰ ਰਹੇ ਹਾਂ, ਹਜੇ ਹੁਣੇ ਕੰਪਲੇਂਟ ਦਿੱਤੀ ਹੈ, ਉਹ ਵੈਰੀਫਾਈ ਕਰ ਲਾਂਗੇ ਜਿਵੇਂ।
ਕੋਈ ਸੱਟ ਫੇਟ ਵੀ ਕਹਿੰਦੇ ਦੋ ਤਿੰਨ ਮੈਂਬਰਾਂ ਚਾਰ ਨੂੰ ਲੱਗੀ।
ਉਹ ਫਿਰ ਜੋ MLR ਮੁਤਾਬਕ ਆਊਗਾ, ਅਸੀਂ ਕਾਰਵਾਈ ਕਰਦੇ
ਹਾਂ ਸਰ, ਤੇ ਫਿਰ ਮਾਮਲਾ ਜਿਹੜਾ ਇਹ ਸਾਹਮਣੇ ਆਇਆ, ਇਹਦੇ 'ਚ ਜਿਹੜੀ ਪੂਰੀ ਗੱਲਬਾਤ ਜਿਹੜੀ ਜੇ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਕੀ ਕਾਰਵਾਈ ਕੀਤੀ ਜਾਏਗੀ?
ਹਾਂ। ਵੈਰੀਫਾਈ ਕਰਕੇ ਜਿਹਦੇ ਵੀ ਖਿਲਾਫ ਕੋਈ ਬਣਦੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ।